ਮੇਰਾ ਦਿ.ਮਾ.ਗ ਨਹੀਂ ਕੰਮ ਕਰਦਾ ਜੀ ਮਹਾਰਾਜ, ਮੇਰਾ ਬਹੁਤ।
ਇਸ ਵੇਲੇ ਇੱਕ ਬੜੀ ਦਰਦਨਾਕ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਰਈਆ ਦੇ ਵਿੱਚ ਮੌਜੂਦ ਹਾਂ, ਜਿੱਥੇ ਪਾਠੀ ਸਿੰਘ ਜੋ ਕਿ 29 ਸਾਲਾਂ ਦੇ ਦੱਸੇ ਜਾ ਰਹੇ, ਉਹਨਾਂ ਦਾ ਇੱਕ ਬੇਰਹਿਮੀ ਦੇ ਨਾਲ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਜਿਹੜੀ ਕਤਲ ਦੀ ਵਾਰਦਾਤ ਨੂੰ ਇਸ ਭਿਆਨਕ ਤਰੀਕੇ ਨਾਲ ਅੰਜਾਮ ਦਿੱਤਾ ਜਾਂਦਾ ਹੈ ਕਿ ਜਿਹੜੇ ਪਾਠੀ ਸਿੰਘ ਨੇ, ਉਹਨਾਂ ਦੀਆਂ ਜਿਹੜੀਆਂ ਅੱਖਾਂ ਤੱਕ ਬਾਹਰ ਆ ਜਾਂਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਬੇਸ਼ੱਕ ਸਾਂਝੀਆਂ ਨਹੀਂ ਕਰ ਸਕਦੇ, ਪਰ ਜਿਹੜਾ ਮੌਕੇ ਤੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜੇ ਪਾਠੀ ਸਿੰਘ ਨੇ, ਉਹਨਾਂ ਦੇ ਪਿਓ ਦੀ ਹਾਲਾਤ ਵੀ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ, ਕੁਝ ਬੋਲਣ ਦੀ ਹਾਲਾਤ 'ਚ ਤਿਆਰ ਨਹੀਂ ਹੈਗੇ। ਰਈਆ ਪੁਲਿਸ ਚੌਂਕੀ ਦੇ ਬਾਹਰ ਮੌਜੂਦ ਆ। ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਇਸ ਸਬੰਧ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਕੀ ਨਾਮ ਬਜ਼ੁਰਗੋ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਇਹ ਜਿਹੜੀ ਘਟਨਾ ਹੋਈ, ਉਹ ਆਪਣਾ ਕੀ ਲੱਗਦੇ ਸੀ?
ਉਹ ਮੇਰਾ ਬੇਟਾ ਵਾ ਜੀ।
ਠੀਕ ਹੈ ਜੀ। ਤੇ ਕੀ ਗੱਲ ਹੋਈ, ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ?
ਮੈਂ ਨਾਲ ਹੀ ਆਂ ਉਹਦੇ ਜੀ।
ਰਾਤੀ ਨਾਲ ਆਉਣਾ ਸੀ ਤੁਸੀਂ?
ਨਹੀਂ, ਸਵੇਰੇ ਪਤਾ ਲੱਗਾ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਦਾ।
ਮੇਰਾ ਦਿ.ਮਾ.ਗ ਨਹੀਂ ਕੰਮ ਕਰਦਾ ਜੀ ਮਹਾਰਾਜ, ਮੇਰਾ ਬਹੁਤ, ਮੈਨੂੰ ਹੋਰ ਤਰ੍ਹਾਂ
ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰ ਪੂਰਾ ਹੋਇਆ ਪਾਠੀ ਸਿੰਘ ਉਹਦੇ?
ਉਹਦਾ ਇੱਕੋ ਮੁੰਡਾ ਵਾ ਜੀ।
ਇੱਕ ਮੁੰਡਾ ਵਾ ਜੀ?
ਹਾਂਜੀ।
ਠੀਕ ਹੈ ਜੀ। ਕਿੰਨੀ ਉਮਰ ਹੈ ਮੁੰਡੇ ਦੀ?
ਉਹਦੀ ਹੈਗੀ 3-4 ਮਹੀਨੇ ਦੀ।
ਤੇ ਕਿੰਨਾ ਚਿਰ ਹੋਇਆ ਜੀ ਵਿਆਹ ਹੋਏ ਨੂੰ ਜੀ?
1 ਸਾਲ ਤੇ 1 ਮਹੀਨਾ ਹੋ ਗਿਆ ਜੀ।
ਹਾਂਜੀ ਬਾਬਾ ਜੀ, ਜਿਹੜੀ ਇਹ ਵਾਰਦਾਤ ਹੋਈ ਹੈ, ਕੀ ਗੱਲ ਹੋਈ ਹੈ?
ਇਹ ਵਾਹਿਗੁਰੂ ਜੀ, ਵਾਰਦਾਤ ਇਹ ਹੋਈ ਆ ਵੀ ਇਹ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੀਂ ਪਾਤਸ਼ਾਹੀ ਡਿਊਟੀ ਕਰਦੇ ਪੱਕੇ ਸੀ ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡ ਮੱਦ ਨੂੰ ਆ ਰਿਹਾ ਸੀ। ਨਜ਼ਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ। ਤੇ ਸਾਰੇ ਪੁਲਿਸ ਨੇ ਵੀ ਬਹੁਤ ਜ਼ਿਆਦੀ ਭੱਜ ਨੱਠ ਕੀਤੀ ਮਹਾਰਾਜ, ਉਹਨਾਂ ਵੀ ਆਪਣੀ ਕਾਰਵਾਈ ਪੂਰੀ ਕੀਤੀ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ।
ਕੀ ਨਾਂ ਸੀ ਕੀ ਇਹਨਾਂ ਦਾ?
ਨਾਂ ਦਾ ਜੀ ਰਮਨਦੀਪ ਸਿੰਘ ਹੀ, ਰਮਨਦੀਪ ਸਿੰਘ ਹੀ, ਸਨ ਆਫ ਸਰਦਾਰ ਦਿਲਬਾਗ ਸਿੰਘ।
ਤੇ ਉਮਰ ਕਿੰਨੀ ਹੈ ਇਹਨਾਂ ਦੀ?
ਉਮਰ ਮਹਾਰਾਜ ਹੋਊਗੀ 28 ਕੁ ਸਾਲ ਹੋਊਗੀ ਜੀ।
27, 28 ਸਾਲ।
ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ 3 ਕੁ ਮਹੀਨੇ ਦਾ ਬੱਚਾ ਅਜੇ ਛੋਟਾ ਅਜੇ। ਹਾਂਜੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ।
ਪਤਾ ਲੱਗਾ ਕੁਝ?
ਨਹੀਂ ਜੀ।
ਕਤਲ ਦਾ ਕਾਰਨ?
ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ, ਪਤਾ ਲੱਗ ਭਾਵੇਂ ਜਾਏਗਾ ਜੀ, ਅਜੇ ਤੱਕ ਤੇ ਕੋਈ ਪਤਾ ਨਹੀਂ।
ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ, ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ।
ਹਾਂਜੀ, ਹਾਂਜੀ, ਉਹ ਵੇਖਿਆ ਜੀ, ਲਾਗੇ ਲਿਫਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ, ਪਹਿਲਾਂ ਤਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਹਾਰਾਜ ਇਸ ਤਰ੍ਹਾਂ ਕਤਲ ਕੀਤਾ ਗਿਆ। ਤੇ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਹਾਰਾਜ ਲਾਸ਼ ਚੁੱਕੀ, ਬਾਕੀ ਸਭ ਕੁਝ ਜੋ ਕਾਰਵਾਈ ਪੁਲਿਸ ਨੇ ਕਰ ਲਈ ਆ ਤੇ ਮਹਾਰਾਜ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਦੇ ਵਿੱਚ ਜਦੋਂ ਲਾਸ਼ ਚੁੱਕ ਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤੇ ਉਹਦੇ ਥੱਲਿਓਂ ਮਹਾਰਾਜ ਕਿਰਚ ਨਿਕਲੀ ਆ।
ਹਾਂਜੀ, ਤੇ ਕਿਰਚ ਨਿਕਲੀ, ਕਿਰਚ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ?
ਸਾਨੂੰ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਵਾ ਜੀ, ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ। ਹੋਰ ਤੇ ਮਾਰੇ ਕੋਈ ਮੰਗ ਨਹੀਂ, ਇਨਸਾਫ ਹੋਣਾ ਚਾਹੀਦਾ ਮਾਰੇ। ਸਾਰਿਆਂ ਕੋਲ ਅਸੀਂ ਤੇ ਬੇਨਤੀ ਇਹੋ ਕਰਦੇ ਹਾਂ, ਕੋਈ ਵੀ ਪ੍ਰਸ਼ਾਸਨ ਮਾਰੇ ਆਉਂਦਾ ਵਾ ਤੇ ਅਸੀਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਸੋ ਜਿਵੇਂ ਕਿ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਜਿਹੜੇ ਕਿਸ ਤਰੀਕੇ ਦੇ ਨਾਲ ਕਤਲ ਹੁੰਦਾ ਏ। 1 ਸਾਲ ਹੋਇਆ ਸੀ ਪਾਠੀ ਸਿੰਘ ਦਾ ਵਿਆਹ ਹੋਏ ਨੂੰ ਅਤੇ 3 ਕੁ ਮਹੀਨੇ ਦਾ ਜਿਹੜਾ ਬੱਚਾ ਦੱਸਿਆ ਜਾ ਰਿਹਾ ਹੈ। ਬੜੀ ਇੱਕ ਦਰਦਨਾਕ ਜਿਹੜੀ ਮੌਤ ਦਿੱਤੀ ਗਈ ਪਾਠੀ ਸਿੰਘ ਨੂੰ। ਜਿਹੜੀ SHO Gagandeep Singh ਵੱਲੋਂ ਜਿਵੇਂ ਕਿ ਦੱਸਿਆ ਗਿਆ ਹੈ ਕਿ ਜਿਹੜਾ ਇਹਨਾਂ ਦਾ ਤਹਿਕੀਕਾਤ ਕੀਤੀ ਜਾ ਰਹੀ ਹੈ, ਜਿਹੜਾ ਦੋਸ਼ੀ ਸੀ ਉਹ ਵੀ ਪਿੰਡ ਤੋਂ ਹੀ ਦੱਸੇ ਜਾ ਰਹੇ ਨੇ। ਪੁਲਿਸ ਵੱਲੋਂ ਜਿਹੜਾ ਕਿ ਦਾਅਵਾ ਕੀਤਾ ਜਾ ਰਿਹਾ ਕਿ ਜਲਦ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।